ਅਸੀਂ ਉਸ ਇਤਿਹਾਸਕ ਸਥਾਨ ਤੇ ਖੜ੍ਹੇ ਹਾਂ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸਨ। ਆਪਾਂ ਇਤਿਹਾਸ ਬਾਰੇ ਗੱਲ ਕਰਾਂਗੇ, ਸਾਡੇ ਨਾਲ ਸਿੰਘ ਸਾਹਿਬ ਆ, ਉਹਨਾਂ ਨਾਲ ਗੱਲ ਕਰਾਂਗੇ ਕਿ ਇਸੇ ਦਾ ਇਤਿਹਾਸ ਕੀ ਹੈਗਾ ਅਚਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਸ ਸਮੇਂ ਚਾਰ ਉਦਾਸੀਆਂ ਤੋਂ ਉਪਰੰਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੋ ਪਾਕਿਸਤਾਨ ਵਿੱਚ ਸ਼ੋਭਿਤ ਹੈ, ਜਦੋਂ ਉਸ ਅਸਥਾਨ 'ਤੇ ਸਤਿਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਸੋ ਉੱਥੋਂ ਚੱਲ ਕਰਕੇ ਜਦੋਂ ਸਤਿਗੁਰੂ ਜੀ ਨੂੰ ਪਤਾ ਲੱਗਾ ਕਿ ਇੱਥੇ ਬਟਾਲੇ ਸ਼ਹਿਰ ਦੇ ਕੋਲ ਜੋ ਹਿੰਦੂ ਧਰਮ ਦਾ ਪਾਵਨ ਸਥਾਨ ਹੈ, ਸੋ ਭਗਵਾਨ ਸ਼ਿਵ ਜੀ ਮਹਾਰਾਜ ਉਹਦੇ ਪੁੱਤਰ ਜੋ ਉਹਨਾਂ ਦਾ ਸਥਾਨ ਇੱਥੇ ਬਣਿਆ ਹੋਇਆ ਹੈ ਅਤੇ ਇੱਥੇ ਸ਼ਿਵਰਾਤ ਦਾ ਭਾਰੀ ਜੋੜ ਮੇਲਾ ਲੱਗਦਾ ਹੈ। ਸੋ ਸਤਿਗੁਰੂ ਜੀ ਦੇ ਇੱਥੇ ਆਉਣ ਕਰਕੇ ਜੋ ਸਿੱਧ ਹਨ ਉਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਹੈ, ਜਿਸ ਦੇ ਪਰਥਾਏ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਲਿਖਦੇ ਹਨ: ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਦੇਖਣ ਕਾਰਨੇ ਸਗਲੀ ਉਲਟ ਪਈ ਲੁਕਾਈ। ਭਾਵ ਸਤਿਗੁਰੂ ਜੀ ਸ਼ਿਵਰਾਤ ਦਾ ਮੇਲਾ ਸੁਣ ਕਰਕੇ ਇੱਥੇ ਪਹੁੰਚੇ। ਸੋ ਜਿਹੜੇ ਇੱਥੇ ਮੇਲੇ ਦੇ ਵਿੱਚ ਜੋਗੀ ਲੋਕ ਇਕੱਤਰ ਹੋਏ ਸਨ, ਕਿਉਂਕਿ ਉਹਨਾਂ ਦਾ ਮੇਨ ਸਿਧਾਂਤ ਸੀ ਕਿ ਗ੍ਰਹਿਸਤ ਧਰਮ ਬਹੁਤ ਮਾੜਾ ਹੈ, ਸੋ ਅਸੀਂ ਬਹੁਤ ਪਵਿੱਤਰ ਹਾਂ ਕਿ ਅਸੀਂ ਘਰ ਬਾਰ ਛੱਡ ਕਰਕੇ ਜੰਗਲ ਬੇਲਿਆਂ 'ਚ ਰਹਿੰਦੇ ਹਾਂ। ਸੋ ਗ੍ਰਹਿਸਤੀ ਧਰਮ ਨੂੰ ਬਹੁਤ ਮਾੜਾ ਗਿਣਦੇ ਸਨ। ਸੋ ਜੋ ਗੁਰੂ ਨਾਨਕ ਸਾਹਿਬ ਜੀ ਪਹਿਲਾਂ ਵੀ ਦੋ ਵਾਰ ਉਹਨਾਂ ਦੀ ਵਿਚਾਰ ਚਰਚਾ ਜੋਗੀਆਂ ਦੇ ਨਾਲ ਹੋਈ ਹੈ ਸੁਮੇਲ ਪਰਬਤ 'ਤੇ, ਅਤੇ ਜੋ ਯੂਪੀ ਦੇ ਵਿੱਚ ਸਥਾਨ ਹੈ ਨਾਨਕ ਮਤਾ ਸਾਹਿਬ, ਉਸ ਤੋਂ ਉਪਰੰਤ ਇੱਥੇ ਤੀਸਰੀ ਵਾਰੀ ਧੰਨ ਗੁਰੂ ਨਾਨਕ ਸਾਹਿਬ ਜੀ ਜੋਗੀਆਂ ਦੇ ਨਾਲ ਵਿਚਾਰ ਚਰਚਾ ਸਤਿਗੁਰੂ ਜੀ ਨੇ ਕੀਤੀ ਆ। ਕਿਉਂਕਿ ਜਦੋਂ ਸਤਿਗੁਰੂ ਜੀ ਕਰਤਾਰਪੁਰ ਵਿੱਚ ਬੈਠੇ ਹੋਏ ਸਨ, ਉੱਥੇ ਸਤਿਗੁਰੂ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ। ਜਿਹੜਾ ਉਹਨਾਂ ਨੇ ਉਦਾਸੀ ਬਾਣਾ ਪਹਿਨਿਆ ਹੋਇਆ ਸੀ ਚਾਰ ਉਦਾਸੀਆਂ ਦੇ ਤਹਿਤ, ਉਹ ਉਤਾਰ ਕਰਕੇ ਆਪਣੇ ਪਰਿਵਾਰ ਵਿੱਚ ਰਹਿ ਰਹੇ ਸਨ। ਸੋ ਗ੍ਰਹਿਸਤੀ ਧਰਮ ਦੇ ਵਿੱਚ ਰਹਿ ਰਹੇ ਸਨ ਅਤੇ ਜੋਗੀਆਂ ਨੇ ਇਸ ਗੱਲ ਦਾ ਬੜਾ ਗੁੱਸਾ ਕੀਤਾ। ਉਹਨਾਂ ਨੇ ਸਤਿਗੁਰੂ ਜੀ ਨੂੰ ਇਹ ਕਹਿਣਾ ਕੀਤਾ ਕਿ ਹੋਏ ਅਤੀਤ, ਸਤਿਗੁਰੂ ਜੀ ਨੂੰ ਕਹਿੰਦੇ ਹਨ ਜੋਗੀ ਕਿ ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਭਾਵ ਤੁਸੀਂ ਪਹਿਲਾਂ ਤੇ ਉਦਾਸੀਆਂ ਦੇ ਵਿੱਚ ਜਦੋਂ ਤੁਸੀਂ ਸਤਿਗੁਰੂ ਜੀ ਉਸ ਵੇਲੇ ਉਦਾਸੀ ਬਾਣਾ ਪਹਿਨਿਆ ਸੀ, ਸੋ ਇਸ ਵੇਲੇ ਤੁਸੀਂ ਫੇਰ ਪਰਿਵਾਰ ਵਿੱਚ ਗ੍ਰਹਿਸਤੀ ਧਰਮ ਧਾਰਨ ਕਰ ਲਿਆ ਹੈ, ਸੋ ਤੁਸੀਂ ਸਾਡੇ ਉਦਾਸੀ ਬਾਣੇ ਨੂੰ ਭੇਟ ਦਿੱਤਾ ਹੈ। ਸੋ ਸਤਿਗੁਰੂ ਜੀ ਉਹਨਾਂ ਨੂੰ ਸਮਝਾਉਣ ਵਾਸਤੇ ਅੱਗੋਂ ਕਹਿੰਦੇ ਹਨ, ਭਾਈ ਗੁਰਦਾਸ ਜੀ ਲਿਖਦੇ ਹਨ ਕਿ ਹੋਏ ਅਤੀਤ ਗ੍ਰਹਿਸਤ ਤਜ ਫਿਰ ਉਹਨੂੰ ਕੇ ਘਰ ਮੰਗਣ ਜਾਈ, ਕਿ ਜਿਨ੍ਹਾਂ ਗ੍ਰਸਤੀਆਂ ਨੂੰ ਤੁਸੀਂ ਮਾੜਾ ਕਹਿੰਦੇ ਜੇ, ਜਦੋਂ ਤੁਹਾਨੂੰ ਭੁੱਖ ਲੱਗਦੀ ਆ ਤੇ ਫਿਰ ਤੁਸੀਂ ਉਹਨਾਂ ਦੇ ਘਰਾਂ ਦੇ ਅੱਗੇ ਅੱਗੇ ਜਾ ਕੇ ਹੀ ਮੰਗਦੇ ਜੇ। ਸੋ ਜਦੋਂ ਸਤਿਗੁਰੂ ਜੀ ਨੇ ਇਹ ਉਹਨਾਂ ਨੂੰ ਸਮਝਾਇਆ, ਸੋ ਸ- ਕਾ- ਉਸ ਉਹਨਾਂ ਦੇ ਵਿੱਚ ਵਿਚਾਰ ਚਰਚਾ ਹੋਈ। ਸੋ ਇਹ ਸਾਰੀ ਵਿਚਾਰ ਚਰਚਾ ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੇ ਵਿੱਚ ਉਨਤਾਲੀ ਪੌੜੀ ਦੇ ਵਿੱਚ ਲਿਖਦੇ ਹਨ। ਸਾਰਾ ਹਵਾਲਾ ਉੱਥੇ ਦਿੱਤਾ ਹੋਇਆ, ਕਾਫੀ ਲੰਮਾ ਇਤਿਹਾਸ ਹੈ ਸੰਗਤ ਜੀ। ਸੋ ਇੱਥੇ ਉਹਨਾਂ ਨੇ ਜੋਗੀਆਂ ਨੇ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਨਿਵਾਉਣ ਵਾਸਤੇ ਕਰਾਮਾਤਾਂ ਵੀ ਕੀਤੀਆਂ, ਜਿਹਦੇ ਵਿੱਚ ਭਾਈ ਗੁਰਦਾਸ ਜੀ ਲਿਖਦੇ ਹਨ ਕਿ ਤਾਰੇ ਤੋੜੇ ਭੰਗਰਨਾਥ, ਕਿ ਜਿਹੜਾ ਵੱਡਾ ਜੋਗੀ ਸੀ ਉਹਨੇ ਆਕਾਸ਼ ਦੇ ਵਿੱਚ ਉਡਾਰੀ ਮਾਰ ਕੇ ਤਾਰੇ ਤੋੜ ਕੇ ਧਰਤੀ ਉੱਤੇ ਸੁੱਟਣੇ ਕਰ ਦਿੱਤੇ। ਸੋ ਵੱਖੋ ਵੱਖ ਜੋਗੀਆਂ ਨੇ ਆਪਣਾ ਜਿਹੜਾ ਰੂਪ ਜਿਹੜਾ ਵਟਾਉਣਾ ਕੀਤਾ ਤੇ ਸੰਗਤਾਂ ਨੂੰ ਡਰਾਉਂਦੇ ਸਨ ਵੀ ਉਹ ਸੰਗਤਾਂ ਸਤਿਗੁਰੂ ਜੀ ਸਾਹਮਣੇ ਬੈਠੀਆਂ ਸਨ ਕਿ ਸਾਡੇ ਪਿੱਛੇ ਲੱਗਣ, ਪਰ ਜਦੋਂ ਸੰਗਤਾਂ ਦਾ ਸੰਗਤਾਂ ਦੇ ਉੱਤੇ ਉਹਨਾਂ ਦੀ ਕੋਈ ਕਰਾਮਾਤ ਨਾ ਚੱਲੀ, ਹਾਰ ਕੇ ਸਤਿਗੁਰੂ ਜੀ ਦੇ ਪਾਸ ਆਏ ਤੇ ਉਹਨਾਂ ਨੇ ਆਪਣੀ ਹਾਰ ਮੰਨੀ। ਤੇ ਅੰਤ ਨੂੰ ਉਹਨਾਂ ਨੂੰ ਇਹ ਬਚਨ ਕਹਿਣੇ ਪਏ, ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸੋ ਉਸ ਤੋਂ ਉਪਰੰਤ ਛੇਵੇਂ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਬਟਾਲੇ ਸ਼ਹਿਰ ਦੇ ਵਿੱਚ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਇੱਥੇ ਪਹੁੰਚੇ ਸਨ। ਸੋ ਭਾਈ ਬਾਬਾ ਗੁਰਦਾ ਗੁਰਦਿੱਤਾ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਿਹਾ ਕਿ ਸਤਿਗੁਰੂ ਜੀ, ਅਸੀਂ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਚਰਨ ਪਾਏ ਹਨ ਉਸ ਸਥਾਨ ਦੇ ਦਰਸ਼ਨ ਕਰਨੇ ਹਨ। ਸੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੋ ਵੀ ਵਿਆਹ ਦੇ ਵਿੱਚ ਸੰਗਤਾਂ ਇਕੱਤਰ ਸਨ, ਗੁਰੂ ਕੇ ਮਹਿਲ, ਗੁਰੂ ਦੀਆਂ ਸਿੱਖ ਸੰਗਤਾਂ ਉਹਨਾਂ ਨੂੰ ਨਾਲ ਲੈ ਕੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ। ਸੋ ਉਸ ਵੇਲੇ ਪਾਣੀ ਦੀ ਕਿੱਲਤ ਨੂੰ ਲੈ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਅੱਠ ਭੁਜੀ ਇੱਥੇ ਖੂਹੀ ਜਿਹੜੀ ਸਥਾਪਿਤ ਕੀਤੀ ਆ। ਸੋ ਉਹ ਵੀ ਮੰਦਿਰ ਦੇ ਗੇਟ ਦੇ ਬਾਹਰਲੇ ਪਾਸੇ ਸੁਸ਼ੋਭਿਤ ਹੈ। ਸੋ ਸੰਗਤਾਂ ਇੱਥੇ ਆਣ ਕਰਕੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਹਨ। ਔਰ ਇੱਥੇ ਪਰਿਕਰਮਾ ਦੇ ਵਿੱਚ ਇੱਕ ਬੇਰ ਸਾਹਿਬ ਹੈ ਜੋ ਸਤਿਗੁਰੂ ਜੀ ਨੇ ਦਾਤਣ ਕਰਕੇ ਇੱਥੇ ਲਗਾਉਣਾ ਕੀਤੀ ਸੀ, ਕਿੱਕਰ ਦੀ ਦਾਤਣ ਕੀਤੀ। ਸੋ ਸੰਗਤਾਂ ਨੇ ਕਿਹਾ ਕਿ ਮਹਾਰਾਜ ਕਿ ਜੇਕਰ ਤੁਸੀਂ ਆਪਣੀ ਨਿਸ਼ਾਨੀ ਇੱਥੇ ਦੇ ਕੇ ਜਾਓ, ਸਤਿਗੁਰੂ ਜੀ ਨੇ ਉਹ ਦਾਤਣ ਧਰਤੀ 'ਚ ਗੱਡ ਦਿੱਤੀ। ਸੰਗਤਾਂ ਕਹਿਣ ਲੱਗੀਆਂ ਕਿ ਮਹਾਰਾਜ ਇਹ ਕਿੱਕਰ ਦੀ ਦਾਤਣ ਕੀਤੀ ਹੈ ਤੇ ਕੰਡਿਆਂ ਵਾਲਾ ਰੁੱਖ ਪੈਦਾ ਹੋਏਗਾ, ਸਾਨੂੰ ਕੋਈ ਫਲ ਵਾਲਾ ਰੁੱਖ ਚਾਹੀਦਾ। ਸਤਿਗੁਰੂ ਜੀ ਕਹਿੰਦੇ ਭਾਣਾ ਕਰਤਾਰ ਦਾ, ਇਹੀ ਕਿੱਕਰ ਦਾ ਜਿਹੜਾ ਰੁੱਖ ਹੈ ਇਹੀ ਨੇ ਬੇਰ ਸਾਹਿਬ ਬਣੇਗਾ ਤੇ ਇਹਨੂੰ ਬਾਰਾਂ ਮਹੀਨੇ ਫਲ ਲੱਗਿਆ ਕਰੇਗਾ। ਸੋ ਅੱਜ ਉਹ ਬੇਰੀ ਸਾਹਮਣੇ ਪਰਿਕਰਮਾ ਦੇ ਵਿੱਚ ਸ਼ੋਭਿਤ ਹੈ, ਜਿਹਨੂੰ ਬਾਰਾਂ ਮਹੀਨੇ ਹੀ ਬੇਰ ਲੱਗਦੇ ਹਨ। ਸੋ ਗੁਰੂ ਘਰ ਦੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਹੁੰਦੀਆਂ ਹਨ। ਔਰ ਮਾਫੀ ਚਾਹੁੰਦੇ ਹਾਂ, ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।